ਰਮਨ, ਹਾਂ, ਕਿੱਧਰ ਚੜੀ ਖੜੀ ਆ?
ਨਿੰਮ ਤੋੜਦੀ ਸੀ ਜੀ, ਮਸਾਂ ਤੋੜਿਆਗਾ।
ਹੂੰ ਹੂੰ
ਸੁੱਕਦੇ ਜਾਂਦੇ ਆ ਪੱਤੇ ਹੁਣ ਇਹਦੇ, ਤੇ ਥੋੜੇ ਕੁ ਦਿਨ ਹੀ ਆ ਬਸ, ਡਿੱਗ ਡਿੱਗ ਕੇ ਸਾਰਾ ਖਾਲੀ ਹੋਈ ਤੇ ਫੇਰ ਦੁਬਾਰੇ ਫੁੱਟਣਗੇ।
ਹਾਂਜੀ। ਇਹ ਤੋਂ ਕੀ ਬਣਾਉਣਾ?
ਇਹ ਬੜਾ ਗੁਣਕਾਰੀ ਆ ਜੀ, ਤੇ ਇਹ ਤੋਂ ਬਣਾਉਂਦੇ ਆਪਾਂ ਕਰੀਮ। ਜਿਵੇਂ ਬਹੁਤ ਹੀ ਜ਼ਿਆਦਾ ਫਿੰਸੀਆਂ ਹੋ ਜਾਂਦੀਆਂ ਨੇਗੀਆਂ ਜਾਂ ਫੇਸ ਤੇ ਵਾਈਟ ਹੈਡਸ, ਬਲੈਕ ਹੈਡਸ ਜਿਹੜੇ ਕਹਿ ਦਿੰਦੇ ਨੇ, ਉਹ ਬਣ ਜਾਂਦੇ ਨੇਗੇ।
ਹੂੰ ਹੂੰ
ਤੇ ਜਿਹੜੀ ਆ ਕਰੀਮ ਆ, ਇਹ ਐਂਟੀ ਬੈਕਟੀਰੀਅਲ ਦਾ ਕੰਮ ਕਰਦੀ ਹੈਗੀ। ਜਿਹੜੀ ਫੇਸ ਤੇ ਕੋਈ ਵੀ ਕਹਿ ਸਕਦਾ ਵੀ ਪਿੰਪਲ ਨੇ, ਬਲੈਕ ਹੈਡਸ ਨੇ, ਵਾਈਟ ਹੈਡਸ ਨੇ, ਉਹ ਇਹਦੇ ਨਾਲ ਠੀਕ ਹੁੰਦੇ ਹੈਗੇ।
ਹੂੰ ਹਾਂਜੀ।
ਤੇ ਚਲੋ ਫਿਰ ਦੱਸਦੇ ਵੀ ਕਿਵੇਂ ਬਣਾ ਸਕਦੇ ਆ। ਜਿਹੜੀਆਂ ਭੈਣਾਂ ਨੂੰ ਬਹੁਤ ਪ੍ਰੋਬਲਮ ਆ ਫੇਸ ਤੇ ਫਿੰਸੀਆਂ ਦੀ, ਉਹ ਇਹਦੇ ਨਾਲ ਹੱਲ ਹੁੰਦੀ ਹੈਗੀ।
ਹੂੰ ਹਾਂਜੀ।
ਤੇ ਚਲੋ ਜੀ, ਮੈਂ ਆਖਿਆ ਨਿੰਮ ਦੇ ਜਿਹੜੇ ਪੱਤੇ ਡਿੱਗਣ ਤੋਂ ਪਹਿਲਾਂ ਪਹਿਲਾਂ ਬਣਾ ਲਈਏ, ਕਿਉਂਕਿ ਇਹਨਾਂ ਨੇ ਫੋਟ ਚੱਕਣੀ ਹੈਗੀ ਹੁਣ, ਫੱਗਣ ਦਾ ਮਹੀਨਾ ਚੜ ਗਿਆ।
ਹੂੰ ਹਾਂਜੀ।
ਤੇ ਮੈਂ ਕਿਹਾ ਚਲੋ ਛੇਤੀ ਛੇਤੀ ਥੋੜ੍ਹੇ ਜਿਹੇ ਤਾਂ ਮੈਂ ਲੈ ਆਈ ਸੀ ਤੇ ਥੋੜ੍ਹੇ ਜਿਹੇ ਹੋਰ ਤੋੜ ਲਏ ਜੀ। ਤੇ ਹੁਣ ਆਪਾਂ ਜਿਹੜੀਆਂ ਇਹਦੇ ਪੱਤੀਆਂ ਨੇ ਉਹ ਆਪਾਂ ਅਲੱਗ ਕਰ ਲਾਂਗੇ।
ਹਾਂਜੀ।
ਇੱਕ ਬੁੱਕ ਸਾਰਾ ਆਪਾਂ ਜਿਹੜਾ ਪੱਤੀਆਂ ਦੇ ਉਹ ਆਪਾਂ ਲੈ ਲਾਂਗੇ।
ਠੀਕ ਹੈ ਜੀ। ਇਹ ਪੱਤੀਆਂ ਮੰਨ ਕੇ ਚੱਲੋ ਅਲੱਗ ਕਰ ਲੈਣੀਆਂ ਟਾਹਣੀਆਂ ਨਾਲੋਂ ਤੇ।
ਹਾਂਜੀ, ਕਿਉਂਕਿ ਹੁਣ ਆਪਾਂ ਇਹਨੂੰ ਉਬਾਲਾਂਗੇ। ਪਹਿਲਾਂ ਆਪਾਂ ਇਹਨੂੰ ਧੋ ਲੈਣਾ, ਕਿਉਂਕਿ ਰੇਤਾ ਦੇਖ ਸਕਦੇ ਹੋ, ਰੇਤਾ ਬਹੁਤ ਜੰਮਿਆ ਪਿਆ ਇਹਨਾਂ ਤੇ।
ਹੂੰ
ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨਾਂ ਨੂੰ ਆਪਾਂ ਉਬਾਲ ਲਾਂਗੇ, ਕਿਉਂਕਿ ਜਦੋਂ ਕੋਈ ਵੀ ਸੱਟ ਫੇਟ ਲੱਗਦੀ ਹੈਗੀ ਜਾਂ ਜਿਵੇਂ ਪੈਰਾਂ ਤੇ ਸੋਜ ਆ ਗਈ ਜਾਂ ਕੋਈ ਵੀ ਜ਼ਖਮ ਹੋ ਜਾਂਦਾ, ਤਾਂ ਆਪਾਂ ਜਿਹੜਾ ਇਹਦਾ ਨਿੰਮ ਦਾ ਪਾਣੀ ਆ ਉਬਾਲ ਕੇ ਉਹਦੇ ਨਾਲ ਜਿਹੜੇ ਜ਼ਖਮ ਨੂੰ ਆਪਾਂ ਧੋ ਲੈਂਦੇ ਹਾਂ, ਕਿਉਂਕਿ ਐਂਟੀ ਬੈਕਟੀਰੀਅਲ ਇਹਦੇ ਵਿੱਚ ਜਿਹੜੀ ਕਹਿ ਸਕਦੇ ਵੀ ਪ੍ਰੋਪਰਟੀਜ਼ ਹੁੰਦੀ ਆ।
ਹੂੰ ਹੂੰ
ਹੁਣ ਕਈ ਵਾਰ ਜਿਹੜੀਆਂ ਫਿੰਸੀਆਂ ਨੇ ਬਹੁਤ ਸਾਰੇ ਕਾਰਨਾਂ ਕਰਕੇ ਹੋ ਸਕਦੀਆਂ ਨੇ, ਜਾਂ ਕਈ ਵਾਰ ਆਪਾਂ ਕੋਈ ਫੇਸ ਤੇ ਕੋਈ ਚੀਜ਼ ਲਾ ਲੈਂਦੇ ਉਹਦੀ ਵਜ੍ਹਾ ਕਰਕੇ ਨਿਕਲ ਜਾਂਦੀਆਂ ਨੇਗੀਆਂ, ਜਾਂ ਜਿਵੇਂ ਪੇਟ 'ਚ ਗਰਮਾਇਸ਼ ਆ ਉਹਦੇ ਕਰਕੇ, ਜਾਂ ਹੋਰ ਵੀ ਬਹੁਤ ਸਾਰੇ ਕਾਰਨ ਹੁੰਦੇ ਨੇਗੇ।
ਹੂੰ
ਪਰ ਜੇਕਰ ਆਪਾਂ ਇਹਦੀ ਕਰੀਮ ਬਣਾ ਕੇ ਲਾਉਂਦੇ ਤਾਂ ਬਹੁਤ ਫਾਇਦਾ ਮਿਲਦਾ ਗਾ, ਫੇਸ ਆ ਜਿਹੜਾ ਬਿਲਕੁਲ ਸਾਫ਼ ਹੋ ਜਾਂਦਾ। ਤੇ ਚਲੋ ਪਹਿਲਾਂ ਆਪਾਂ ਧੋ ਲੈਣੇ, ਟਾਈਮ ਵੇਸਟ ਨਾ ਕਰੀਏ ਇਹਨਾਂ ਨੂੰ।
ਹਾਂ
ਲਓ ਜੀ, ਪੱਤੇ ਆਪਾਂ ਧੋ ਲਏ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਅੱਧਾ ਕੁ ਲੀਟਰ ਪਾਣੀ ਦਾ।
ਹੂੰ ਠੀਕ ਹੈ ਜੀ, ਅੱਧਾ ਲੀਟਰ ਪਾਣੀ ਪਾ ਲੈਣਾ।
ਹਾਂਜੀ, ਤੇ ਹੁਣ ਆਪਾਂ ਇਹਨੂੰ ਗਰਮ ਰੱਖ ਦਾਂਗੇ ਜੀ। ਉਬਾਲ ਲੈਣੇ ਨੇ ਤਾਂ ਜੋ ਵਧੀਆ ਜਿਹੜੀ ਇਹਨਾਂ ਚੋਂ ਅਸਰ ਵੀ ਨਿਕਲ ਜੇ, ਪੱਤੇ ਜਿਹੜੇ ਸੌਫਟ ਹੋ ਜਾਣ, ਪੀਸਣ 'ਚ ਵੀ ਆਸਾਨੀ ਹੋ ਜੇ। ਤੇ ਆਪਾਂ ਇਹਨੂੰ ਉਬਾਲ ਲਾਂਗੇ, ਜਦੋਂ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਉਦੋਂ ਆਪਾਂ ਗੈਸ ਜਿਹੜਾ ਉਹ ਬੰਦ ਕਰ ਦਾਂਗੇ। ਤੇ ਬਹੁਤ ਵਧੀਆ ਕਰੀਮ ਬਣਦੀ ਆ, ਇਫੈਕਟਿਵ ਵੀ ਬਹੁਤ ਹੈ, ਮਤਲਬ ਅਸਰ ਬਹੁਤ ਕਰਦੀ ਹੈਗੀ।
ਠੀਕ ਹੈ ਜੀ।
ਜਿਨ੍ਹਾਂ ਦੇ ਫਿੰਸੀਆਂ ਨੇ ਉਹ ਭੈਣਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਉਬਲਣ ਦਿੰਦੇ ਹਾਂ ਤੇ ਫਿਰ ਅੱਗੇ ਸਟਾਰਟ ਕਰਾਂਗੇ ਜੀ। ਲਓ ਜੀ, ਸਾਰਾ ਜਿਹੜਾ ਪਾਣੀ ਉਹ ਸੁੱਕ ਗਿਆ, ਬਿਲਕੁਲ ਥੋੜ੍ਹਾ ਜਿਹਾ ਪਾਣੀ ਰਹਿ ਗਿਆ, ਇੰਨਾ ਕੁ ਆਪਾਂ ਬਚਾ ਲੈਣਾ, ਕਿਉਂਕਿ ਜਿਹੜੇ ਪੱਤੇ ਉਹ ਆਪਾਂ ਗ੍ਰਾਈਂਡ ਕਰਨੇ ਨੇਗੇ ਤਾਂ ਜੋ ਪੀਸਣ 'ਚ ਆਸਾਨੀ ਹੋ ਜਾਏ ਤੇ ਵਧੀਆ ਪੇਸਟ ਬਣ ਕੇ ਤਿਆਰ ਹੋ ਜਾਏ। ਥੋੜ੍ਹਾ ਜਿਹਾ ਬਚਾ ਲੈਣਾ, 3-4 ਚਮਚ। ਹੁਣ ਜਿਹੜੇ ਪੱਤੇ ਵੀ ਆ ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ, ਇਹ ਵੀ ਮਿਕਸੀ 'ਚ ਮਤਲਬ ਇਹਦਾ ਪੇਸਟ ਜਿਹਾ ਬਣ ਜਾਊਗਾ, ਹਨਾ?
ਹਾਂਜੀ, ਥੋੜ੍ਹੀ ਜਿਹੀ ਬਣਾ ਲਿਓ ਜੀ, ਤਾਂ ਵੀ ਬਹੁਤ ਦਿਨ ਚੱਲ ਜਾਂਦੀ ਇਹ, ਕਿਉਂਕਿ ਇੱਕ ਟਾਈਮ ਹੀ ਲਾਉਣੀ ਹੈ, ਜਿਵੇਂ ਆਪਾਂ ਰਾਤ ਨੂੰ ਲਾ ਲਈ, ਫਿਰ ਜਿਹੜੇ ਦਾ ਅਸਰ ਉਹ ਵਧੀਆ ਨਿਕਲਦਾ ਗਾ।
ਹੂੰ
ਤੇ ਹੁਣ ਆਪਾਂ ਇਹਦਾ ਜਿਹੜਾ ਪੇਸਟ ਆ ਉਹ ਵਧੀਆ ਬਣਾ ਲਾਂਗੇ ਜੀ।
ਹੂੰ
ਲਓ ਜੀ, ਚੰਗੀ ਤਰ੍ਹਾਂ ਆਪਾਂ ਪੀਸ ਲਿਆ, ਵਧੀਆ ਜਿਹੜਾ ਪੇਸਟ ਆ ਉਹ ਆਪਾਂ ਬਣਾ ਲਿਆ।
ਠੀਕ ਹੈ ਜੀ, ਚਟਨੀ ਵਾਂਗੂ ਬਣ ਗਿਆ ਨਾ।
ਹਾਂਜੀ, ਹਰੀ ਹਰੀ ਚਟਨੀ ਬਣ ਗਈ।
ਹੂੰ ਹੂੰ
ਤੇ ਹੁਣ ਆਪਾਂ ਜਿਹੜਾ ਪਾਣੀ ਉਹ ਕੱਢ ਲਾਂਗੇ ਜੀ।
ਠੀਕ ਹੈ ਜੀ।
ਪਾਣੀ ਬਿਲਕੁਲ ਥੋੜ੍ਹਾ ਹੀ ਨਿਕਲੂਗਾ ਜੀ।
ਮਤਲਬ 2 ਕੁ ਚਮਚੇ ਬਚਿਆ ਵਾ, ਹਨਾ?
ਹਾਂਜੀ, ਤੇ ਇਹ ਤੋਂ ਦੁੱਗਣਾ ਆਪਾਂ ਜਿਵੇਂ ਹੁਣ ਇਹ ਹੈਗੇ ਨੇ ਜੀ 2-3 ਚਮਚ, ਸਾਰਾ ਕੱਢ ਲਾਂਗੇ।
ਹੂੰ
ਜਿਹੜੇ ਆ ਪੱਤੇ ਹੈਗੇ ਇਹਨਾਂ ਚੋਂ ਵੀ ਬਹੁਤ ਰਸ ਨਿਕਲੂਗਾ।
ਠੀਕ ਹੈ ਜੀ।
ਚੰਗੀ ਤਰ੍ਹਾਂ ਆਪਾਂ ਜਿਹੜਾ ਸਾਰਾ ਪਾਣੀ ਉਹ ਆਪਾਂ ਕੱਢ ਲਾਂਗੇ। ਇਹ ਨਿੰਮ ਦਾ ਪਾਣੀ ਆ ਜਾਊ ਜੀ ਪੀਸ ਕੇ, ਜਿਵੇਂ ਹੁਣ ਆਪਾਂ ਉਬਾਲਿਆ ਸੀਗਾ, ਉਬਾਲ ਕੇ ਇਹਦਾ ਅਸਰ ਨਿਕਲ ਗਿਆ।
ਹੂੰ ਹੂੰ।
ਤੇ ਜਿਹੜਾ ਪੀਸ ਕੇ ਜਿਹੜਾ ਸਾਰਾ ਪੱਤਿਆਂ 'ਚ ਸੀਗਾ ਰਸ, ਉਹ ਵੀ ਆਪਾਂ ਚੰਗੀ ਤਰ੍ਹਾਂ ਕੱਢ ਲੈਣਾ ਗਾ। ਮਤਲਬ ਗਾੜਾ ਗਾੜਾ ਹੋ ਜੂ। ਜਦੋਂ ਆਪਾਂ ਉਬਾਲਦੇ ਉਦੋਂ ਥੋੜ੍ਹਾ ਜਿਹਾ ਜਿਹੜਾ ਕਲਰ ਆ ਉਹ ਲਾਈਟ ਜਿਹਾ ਹੁੰਦਾ ਗਾ, ਤੇ ਜਦੋਂ ਆਪਾਂ ਇਹਨੂੰ ਪੀਸ ਲੈਣਾ ਤੇ ਵਧੀਆ ਗਾੜਾ ਗਾੜਾ ਨਿੰਮ ਦਾ ਜਿਹੜਾ ਜੂਸ ਆ ਉਹ ਨਿਕਲ ਕੇ ਵਧੀਆ ਤਿਆਰ ਹੋ ਜਾਂਦਾ।
ਹਾਂਜੀ।
ਉਬਾਲ ਜ਼ਰੂਰ ਲਿਓ ਜੀ, ਕਈ ਵਾਰ ਐਵੇਂ ਹੁੰਦਾ ਵੀ ਆਪਾਂ ਇਹਨੂੰ ਗੁਲਾਬ ਜਲ ਪਾ ਕੇ ਪੀਸਣ ਲੱਗ ਜਾਂਦੇ ਹਾਂ, ਫਿਰ ਉਹ ਘੱਟ ਅਸਰ ਕਰੂਗਾ, ਉਬਾਲੇ ਹੋਏ ਦਾ ਜ਼ਿਆਦਾ ਅਸਰ ਹੁੰਦਾ ਜੀ।
ਠੀਕ ਹੈ ਜੀ।
ਆਹ ਲਓ ਜੀ, ਸਾਰਾ ਪਾਣੀ ਆਪਾਂ ਕੱਢ ਲਿਆ। ਲਓ ਜੀ, ਹੁਣ ਆਪਾਂ ਮਿਣ ਮਿਣ ਕੇ ਸਾਰਾ ਕੁਝ ਪਾਉਣਾ ਗਾ ਇਹਦੇ ਵਿੱਚ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਨਿੰਮ ਦਾ ਪਾਣੀ ਉਹ ਮਿਣਨਾ, ਕਿੰਨੇ ਚਮਚ ਬਣਦੇ ਨੇ। 1, 2, 3 ਤੇ 4, 5 ਬਣ ਗਏ ਜੀ।
ਪੰਜ ਚਮਚ ਬਣ ਗਏ ਹਨਾ? ਹੂੰ।
ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜਾ ਆਪਾਂ ਗੁਲਾਬ ਜਲ ਆ, ਇਹ ਆਪਾਂ ਇਹਦੇ ਵਿੱਚ ਪਾਵਾਂਗੇ ਜੀ 3 ਚਮਚ।
ਅੱਛਾ ਜੀ, ਮਤਲਬ ਅੱਧਾ ਪਾਉਣਾ ਇਹ?
ਹਾਂਜੀ, ਕਿਉਂਕਿ ਜੇਕਰ ਆਪਾਂ ਕੱਲਾ ਲਾਵਾਂਗੇ ਤਾਂ ਫੇਸ ਤੇ ਧੱਬੇ ਜਿਹੇ ਬਣ ਜਾਂਦੇ ਆ, ਜਿਵੇਂ ਕਿਤੋਂ ਚਿੱਟਾ ਹੋ ਗਿਆ, ਕਿਤੋਂ ਹੋ ਗਿਆ, ਇਸ ਕਰਕੇ ਕੱਲਾ ਜਿਹੜਾ ਨਿੰਮ ਹੈ, ਹਾਂਜੀ, ਕੱਲਾ ਨਿੰਮ ਨਹੀਂ ਲਾਉਣਾ ਹੈਗਾ।
ਹੂੰ ਹੂੰ। ਜਿਵੇਂ ਛਾਈਆਂ ਪਈਆਂ ਹੁੰਦੀਆਂ।
ਤੇ ਇਹਦੇ ਵਿੱਚ ਜਿਵੇਂ ਹੁਣ ਆਪਾਂ 6 ਚਮਚੇ ਵਾਂਗੂ ਆਪਾਂ ਜਿਵੇਂ ਨਿੰਮ ਲੈ ਲਿਆ ਜਾਂ 5 ਲੈ ਲਿਆ, ਤਾਂ ਆਪਾਂ 3 ਚਮਚ ਪਾਵਾਂਗੇ ਇਹਦੇ ਵਿੱਚ ਗੁਲਾਬ ਜਲ ਦੇ।
ਹੂੰ। ਠੀਕ ਹੈ ਜੀ, ਤਿੰਨ ਚਮਚੇ ਇਹਦੇ ਚ ਗੁਲਾਬ ਜਲ ਪਾ ਲਏ, ਫਿਰ ਉਹ ਤੋਂ ਬਾਅਦ ਹੋਰ ਕੀ ਪਊਗਾ?
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਲੋਵੇਰਾ ਜੈਲ, ਜੋ ਵੀ ਆਪਾਂ ਵਰਤਦੇ ਹੋਈਏ, ਇਹ ਆਪਾਂ ਇਹਦੇ ਵਿੱਚ ਪਾਲਾਂਗੇ ਜੀ 2 ਚਮਚ।
ਹੂੰ। ਠੀਕ ਹੈ ਜੀ।
ਤੇ ਜੇਕਰ ਤੁਸੀਂ ਜਿਵੇਂ ਹੁਣ ਕਈਆਂ ਦੇ ਤਾਂ ਫਿੰਸੀਆਂ ਹੁੰਦੀਆਂ, ਜੇਕਰ ਫਿੰਸੀਆਂ ਤੇ ਮਤਲਬ ਫਿੰਸੀਆਂ ਤੇ ਲਾਉਣ ਵਾਸਤੇ ਬਣਾ ਰਹੇ ਹਾਂ ਆਪਾਂ ਹੈ, ਫਿਰ ਤਾਂ ਆਪਾਂ ਇਹਦੇ ਵਿੱਚ ਜਿਹੜੀ ਗਲੈਸਰੀਨ ਆ ਉਹ ਬਿਲਕੁਲ ਵੀ ਨਹੀਂ ਵਰਤਾਂਗੇ।
ਹੂੰ
ਤੇ ਜੇਕਰ ਆਪਾਂ ਜਿਵੇਂ ਵਾਈਟ ਹੈਡਸ ਹੋ ਜਾਂਦੇ ਨੇ, ਬਲੈਕ ਹੈਡਸ ਹੋ, ਜਿਵੇਂ ਨੱਕ ਤੇ ਹੋ ਗਏ, ਗੱਲਾਂ 'ਚ ਹੋ ਗਏ, ਜਿਹਨੂੰ ਆਪਾਂ ਕਿੱਲ ਕਹਿ ਦਿੰਦੇ ਹੈਗੇ, ਤੇ ਜੇ ਆਪਾਂ ਉਹਨਾਂ ਵਾਸਤੇ ਬਣਾ ਰਹੇ ਹਾਂ ਫਿਰ ਆਪਾਂ ਇਹਦੇ ਵਿੱਚ 1 ਚਮਚ ਪਾਵਾਂਗੇ ਜੀ ਗਲੈਸਰੀਨ ਦਾ।
ਹੂੰ। ਠੀਕ ਹੈ ਜੀ, ਇਹ ਬਲੈਕ ਹੈਡ ਵਾਸਤੇ।
ਹਾਂਜੀ, ਇਹ ਗਲੈਸਰੀਨ ਜ਼ਰੂਰੀ ਹੈ, ਇਹ ਵੀ ਆਪਣੀ ਜਿਹੜੀ ਸਕਿਨ ਨੂੰ ਵਧੀਆ ਕਹਿ ਸਕਦੇ ਹਾਂ ਵੀ ਇੱਕ ਜਿਵੇਂ ਕਹਿ ਦਿੰਦੇ ਆਪਾਂ ਕੋਈ ਲੋਸ਼ਨ ਲਾ ਲਿਆ, ਕੋਈ ਉਹ ਲਾ ਲਿਆ, ਜਿਵੇਂ ਇੱਕ ਤਰ੍ਹਾਂ ਦਾ ਮੋਇਸਚਰ ਦਿੰਦੀ ਹੈ ਤੇ ਉਹ ਚੀਜ਼ ਆ ਜਾਂਦੀ ਹੈ ਜੀ।
ਹੂੰ ਹੂੰ।
ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਇਹਨੂੰ ਕਾਫੀ ਟਾਈਮ ਆਪਾਂ ਮਿਕਸ ਕਰੀ ਜਾਣਾ ਵੀ ਤਾਂ ਜੋ ਕਰੀਮ ਫਾਰਮ 'ਚ ਬਣ ਕੇ ਤਿਆਰ ਹੋ ਜੇ ਚੰਗੀ।
ਠੀਕ ਹੈ ਜੀ। ਠੀਕ ਹੈ ਜੀ, ਇਹਨੂੰ ਰਲਾ ਲੈਣਾ ਚੰਗੀ ਤਰ੍ਹਾਂ।
ਹਾਂਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਜੀ। ਲਓ ਜੀ, ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜੀ ਪਤਲੀ ਜਿਹੀ ਕਰੀਮ ਬਣ ਕੇ ਤਿਆਰ ਹੋ ਗਈ, ਕਿਸੇ ਵੀ ਇਹਨੂੰ ਸੀਸੀ 'ਚ ਪਾ ਸਕਦੇ ਆ, ਕਿਸੇ ਵੀ ਕੰਟੇਨਰ 'ਚ ਆਪਾਂ ਇਹਨੂੰ ਸਟੋਰ ਕਰਕੇ ਰੱਖ ਲੈਣਾ ਗਾ। ਤੇ ਜਦੋਂ ਵੀ ਰਾਤ ਨੂੰ ਲਾਉਣੀ ਆ, ਪਹਿਲਾਂ ਚੰਗੀ ਤਰ੍ਹਾਂ ਫੇਸ ਨੂੰ ਆਪਾਂ ਸਾਫ਼ ਕਰ ਲੈਣਾ ਗਾ। ਜੋ ਵੀ ਆਪਾਂ ਫੇਸ 'ਤੇ ਮਤਲਬ ਵੀ ਜਿਵੇਂ ਸਾਬਣ ਹੋ ਗਈ ਜਾਂ ਫੇਸ ਵਾਸ਼ ਜੋ ਵੀ ਆਪਾਂ ਯੂਜ਼ ਕਰਦੇ ਹਾਂ, ਉਹ ਆਪਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਗਾ ਧੋ ਕੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਐਵੇਂ ਹੱਥ 'ਤੇ ਲੈ ਲੈਣਾ ਗਾ, ਹੱਥ 'ਤੇ ਚੰਗੀ ਤਰ੍ਹਾਂ ਆਪਾਂ ਉਹ ਕਰਕੇ ਤੇ ਫੇਸ 'ਤੇ ਆਪਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਲਾ ਕੇ ਸੌਂ ਜਾਣਾ। ਤੇ ਸਵੇਰੇ ਆਪਾਂ ਪਾਣੀ ਨਾਲ ਧੋ ਲੈਣਾ ਗਾ। ਤੇ ਹਫ਼ਤੇ 'ਚ ਇੱਕ ਵਾਰ ਆਪਾਂ ਸਟੀਮ ਜ਼ਰੂਰ ਲੈਣੀ ਆ, ਪਾਣੀ ਨੂੰ ਗਰਮ ਕਰਕੇ ਉਹਦੇ ਨਾਲ ਜਿਵੇਂ ਆਪਾਂ ਸਟੀਮ ਆਊਗੀ ਉੱਪਰ ਟਾਵਲ ਲੈ ਕੇ ਤੇ ਸਟੀਮ ਲੈ ਲੈਣੀ ਆ। ਉਸ ਤੋਂ ਬਾਅਦ ਆਪਾਂ ਫੇਸ ਨੂੰ ਮਤਲਬ ਵੀ ਕੱਪੜੇ ਨਾਲ ਹੀ ਸਾਫ਼ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਲਾਉਣਾ। ਹਫ਼ਤੇ ਵਿੱਚ ਇੱਕ ਵਾਰ ਜਿਹੜੀ ਸਟੀਮ ਉਹ ਲੈਣੀ ਜ਼ਰੂਰੀ ਹੈਗੀ। ਉਸ ਤੋਂ ਬਾਅਦ ਤੁਸੀਂ ਜਿਵੇਂ ਬੇਸਨ 'ਚ ਦਹੀਂ ਪਾ ਕੇ ਉਹ ਵੀ ਲਾ ਸਕਦੇ ਹੋਗੇ ਸਟੀਮ ਲੈਣ ਤੋਂ ਬਾਅਦ, ਉਹਦੇ ਨਾਲ ਵੀ ਜਿਹੜੇ ਵਾਈਟ ਹੈਡਸ, ਬਲੈਕ ਹੈਡਸ ਨੇ ਉਹ ਮਤਲਬ ਵੀ ਹਟ ਜਾਣਗੇ। ਪਰ ਜਿਹੜੀ ਆਹ ਚੀਜ਼ ਹੈ ਇਹ ਤੁਸੀਂ ਜ਼ਰੂਰ ਲਾਇਆ ਕਰੋ ਸ਼ਾਮ ਨੂੰ, ਰਾਤ ਨੂੰ ਸੌਣ ਵੇਲੇ ਚੰਗੀ ਤਰ੍ਹਾਂ ਫੇਸ ਨੂੰ ਧੋ ਕੇ ਜ਼ਰੂਰ ਲਾਇਓ, ਬਹੁਤ ਫਾਇਦਾ ਕਰਦੀ ਹੈ। ਤੇ ਜਿਨ੍ਹਾਂ ਦੇ ਕਹਿ ਸਕਦੇ ਹਾਂ ਵੀ ਬਹੁਤ ਹੀ ਜ਼ਿਆਦਾ ਫਿੰਸੀਆਂ ਨੇ, ਉਹ ਇਹਦੇ ਵਿੱਚ ਜਿਹੜਾ ਗਲੈਸਰੀਨ ਆਪਾਂ ਪਾਈ ਹੈਗੀ ਉਹ ਬਿਲਕੁਲ ਵੀ ਨਾ ਪਾਉਣ। ਤੇ ਰੋਜ਼ ਜਦੋਂ ਆਪਾਂ ਇਹਨੂੰ ਲਾਵਾਂਗੇ ਬਹੁਤ ਫਰਕ ਮਿਲੂਗਾ, ਸੋ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਇੱਕ ਤੁਸੀਂ ਇਹਦਾ ਟੋਨਰ ਬਣਾ ਸਕਦੇ ਹੋਗੇ, ਉਹ ਕਿਸੇ ਸੀਸੀ ਸਪਰੇਅ ਬੋਟਲ 'ਚ ਪਾ ਲੈਣੀ ਹੈਗੀ। ਇਹਦੇ ਵਿੱਚ ਜਿਵੇਂ ਆਪਾਂ ਜਿਹੜਾ ਨਿੰਮ ਨੂੰ ਉਬਾਲ ਕੇ ਜੂਸ ਕੱਢਿਆ ਸੀ, ਉਹ ਲੈ ਲੈਣਾ 6 ਚਮਚੇ, 3 ਚਮਚਾ ਆਪਾਂ ਇਹਦੇ ਵਿੱਚ ਗੁਲਾਬ ਜਲ ਪਾ ਲੈਣਾ। ਉਹਨੂੰ ਵੀ ਤੁਸੀਂ ਫੇਸ ਤੇ ਰੋਜ਼ ਸਪਰੇਅ ਕਰ ਸਕਦੇ ਹੋ। ਜੇਕਰ ਤੁਸੀਂ ਕਰੀਮ ਨਹੀਂ ਬਣਾਉਣਾ ਚਾਹੁੰਦੇ, ਜਿਵੇਂ ਕਈ ਵਾਰ ਕਿਸੇ ਨੂੰ ਕਹਿ ਸਕਦੇ ਵੀ ਐਲੋਵੇਰਾ ਜੈਲ ਨਹੀਂ ਸ਼ੂਟ ਕਰਦੀ, ਤੁਸੀਂ ਉਹ ਟੋਨਰ ਬਣਾ ਕੇ ਵੀ ਯੂਜ਼ ਕਰ ਸਕਦੇ ਹੋ। ਬਹੁਤ ਫਿੰਸੀਆਂ ਨੂੰ ਫਾਇਦਾ ਹੋਊਗਾ। ਸੋ ਜਰੂਰ ਟਰਾਈ ਕਰਨਾ ਜੀ ਤੇ ਕਮੈਂਟ ਕਰਕੇ ਜਰੂਰ ਦੱਸਣਾ ਜਿਹਨੂੰ ਫਾਇਦਾ ਹੋਇਆ। ਸੋ ਵੀਡੀਓ ਵਧੀਆ ਅੱਗੇ ਜਰੂਰ ਸ਼ੇਅਰ ਕਰਨੀ। ਧੰਨਵਾਦ ਜੀ।